ਸਾਥੀਓ ਮੈਂ ਗੁਗਨਦਰ ਸਿੰਘ ਹਾਂ ਸੂਬਾ ਪ੍ਰਧਾਨ ਭਾਰਤੀ ਕਿਸਾਨ ਜਨਨਕਤਾ ਹਾਂ ਕੱਲ੍ਹ ਜਿਹੜੀ ਸਾਡੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਹੋਈ ਹੈ ਜਿਹਦੇ ਵਿੱਚ ਉਹ ਮੁੱਖ ਮੰਤਰੀ ਸਾਹਿਬ ਗੁੱਸੇ ਨਾਲ ਗੱਲ ਤੋੜ ਕੇ ਗਏ ਜਿੰਦਗੀ ਦੇ ਵਿੱਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਮੀਟਿੰਗ ਦੇ ਅੱਧ ਬਚਾ ਲਿਓ ਜਦੋਂ ਕਿ ਅਧੀਆਂ ਮੰਗਾਂ ਤੇ ਚਰਚਾ ਹੋਈ ਧਾਰਾ ਮੰਤਜਾ ਨੌ ਮੰਗਾ ਤੇ ਤਕਰੀਬਨ ਗੱਲਬਾਤ ਹੋਈ ਤੇ ਨੌ ਮੰਗਾ ਤੇ ਬਾਕੀ ਮੁੱਖ ਮੰਤਰੀ ਸਾਹਿਬ ਦੀ ਅੱਖ ਚ ਫ੍ਰੈਕਸ਼ਨ ਸੀ ਟ੍ਰੀਟਮੈਂਟ ਵਾਸਤੇ ਜਾਣਾ ਸੀ ਉਹਨਾਂ ਨੇ ਗੱਲ ਉਹਨਾਂ ਦੀ ਬਾਅਦ ਸੀ ਜਾ ਸਕਦੇ ਸੀ ਜਦੋਂ ਇਹ ਵੇਰਵਾ ਦਿੱਤਾ ਸੀ ਉਹਨਾਂ ਨੇ ਜਾਣ ਦੀ ਕਹਿ ਦਿੱਤੀ ਜਾ ਸਕਦੇ ਜਦੋਂ ਜਾਣਾ ਤੁਸੀਂ ਚਲੇ ਜਾਓ ਉਹ ਗੱਲ ਸੁਣ ਕੇ ਜਾ ਪਰ ਅਸੀਂ ਇਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਸਮਾਂ ਪੁੱਛਿਆ ਸੀ ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ ਜਦੋਂ ਇਹਨਾਂ ਨੇ ਖੁੱਲਾ ਸਮਾਂ ਕਿਹਾ ਫਿਰ ਅਸੀਂ ਹੀ ਵਿਸਤਾਰ ਚ ਗੱਲ ਸ਼ੁਰੂ ਕੀਤੀ ਜੇ ਇਹ ਕਹਿੰਦੇ ਵੀ ਸਾਡੇ ਕੋਲ 2 ਘੰਟੇ ਆ ਅਸੀਂ 2 ਘੰਟਿਆਂ ਦੇ ਵਿੱਚ ਆਪਣੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਪਰ ਅਫਸੋਸ ਖੁੱਲਾ ਸਮਾਂ ਦੇ ਕੇ ਫਿਰ ਵੀ ਇਹਨਾਂ ਨੇ ਅੱਖ ਦੀ ਇਫੈਕਸ਼ਨ ਕਰਾਉਣੀ ਸੀ ਚਲੋ ਇਹਨਾਂ ਦੀ ਪਰਟਮੈਂਟ ਸੀ ਜਿਆਦਾ ਸੀ ਇਹਨਾਂ ਨੇ ਕੋਈ ਗੱਲ ਨਹੀਂ ਪਰ ਜਾਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਵੀ ਤੁਸੀਂ ਪਰਸੋਂ ਵਾਲੇ ਧਰ ਲੈਣੇ ਤੇ ਬਾਜੀ ਦੇ ਸਾਡੇ ਸਾਥੀਆਂ ਗੁਨੇ ਜਵਾਬ ਚ ਕਿਹਾ ਵੀ ਅਸੀਂ ਵਿਚਾਰ ਲਾਂਗੇ ਵੀ ਉਹ ਕਹਿੰਦਾ ਵਿਚਾਰਨਾ ਨਹੀਂ ਤੁਸੀਂ ਦੱਸੋ ਵੀ ਪਰਸੋਂ ਵਾਲੇ ਦਾ ਕੀ ਕਰਨਾ ਫਿਰ ਮੈਂ ਤੋਂ ਮਤਲਬ ਮੈਂ ਨਾ ਲਾੜੀ ਬੈਠਾ ਸੀ ਮੈਂ ਕਿਹਾ ਵੀ ਸਾਥੀ ਅਸੀਂ ਮੋਤਰ ਮੋਤਰ ਵੀ ਸਾਡੀ ਕੋਣੀ ਹੈ ਯਾਨੀ ਮੋਤਰ ਮੋਤਰ ਦਾ ਸਾਡੇ ਬਹੁਤ ਸਾਰੇ ਸਾਥੀਆਂ ਨੂੰ ਇਹ ਗੱਲ ਸਮਝ ਨਹੀਂ ਆਈ ਵੀ ਹੁੰਦੀ ਕੀ ਹੈ ਇਹ ਮੋਤਰ ਮੋਤਰ ਜੇ ਕੋਈ ਕਿਸੇ ਮਜ਼ਦੂਰ ਤੋਂ ਕਿਸੇ ਨੇ ਪੱਠੇ ਖੋਲੇ ਕਿਸੇ ਦੇ ਵੱਢਦਾ ਸੀ ਘਰ ਚ ਕਿਸੇ ਕਿਸਾਨ ਨੇ ਪੱਠੇ ਖੋਣ ਤੋਂ ਬਾਅਦ ਉਹਨੇ ਥੱਪੜ ਮਾਰੇ ਉਹ ਰੋਂਣ ਲੱਗਿਆ ਜੇ ਉਹ ਰੋਂਦਾ ਹੋ ਉਹ ਰੋਂ ਕੇ ਉਹਦੀ ਛਾਤੀ ਵੀ ਜਾਂਦਾ ਨਾਲੇ ਰੋਈ ਵੀ ਜਾਂਦਾ ਉਦੋਂ ਕਿਸਾਨ ਮੁਰੋਂ ਕਹਿੰਦਾ ਕਹਿੰਦਾ ਮੋਤਰ ਮੋਤਰ ਅਜੇ ਮੋਤਰ ਮੋਤਰ ਛਾਦਣਾ ਉਹ ਕਹਿੰਦਾ ਤਾਂ ਪੱਠੇ ਤਾਂ ਖੋਲੇ ਹੁਣ ਇਹ ਮੋਤਰ ਮੋਤਰ ਵੀ ਖੋਣੀ ਐ ਉਹਨੂੰ ਦੇਖਣ ਨੂੰ ਐ ਇਹ ਇਹ ਸੀ ਸ਼ਬਦ ਵੇ ਮਾਨਸਾ ਵੀ ਗੱਲਾਂ ਅੱਧੀਆਂ ਰਹਿ ਲੀਆਂ ਨੇ ਤੁਸੀਂ ਵਿੱਚੋਂ ਚੱਲੇ ਹੋ ਤੁਸੀਂ ਪਹਿਲੇ ਹੀ ਸਤੋਂ ਹੀ ਫਾਈਨਲ ਕਰਨਾ ਚਾਹੁੰਦੇ ਹੋ ਵੀ ਮੋਰਚਾ ਲੱਗੂਗਾ ਕਿ ਨਹੀਂ ਲੱਗੂਗਾ ਇਹ ਤਾਂ ਸਾਡਾ ਡਿਸੀਜਨ ਸੀ ਵੀ ਜਦੋਂ ਥਾਰਾਵ ਨਹੀਂ ਮੰਗਾ ਤੇ ਮੋਰਚੇ ਦੇ ਬਾਰੇ ਗੱਲ ਹੋ ਗਈ ਬਾਅਦ ਚ ਬੈਠ ਕੇ ਫਿਰ ਫਾਈਨਲ ਕਰਾਂਗੇ ਮੋਰਚਾ ਲਾਉਣਾ ਚਾਹੀਦਾ ਹੈ ਕਿ ਨਹੀਂ ਲਾਉਣਾ ਚਾਹੀਦਾ ਇਸ ਗੱਲ ਤੋਂ ਮੁੱਖ ਮੰਤਰੀ ਸਾਹਿਬ ਸਾਨੂੰ ਵਿਚ ਵਿਚਾਲੋ ਇਹ ਕਹਿ ਕੇ ਚਲੇਗੇ ਵੀ ਜਿਹੜੀਆਂ ਪਹਿਲੀਆਂ ਮੰਗਾਂ ਮੰਨੀਆਂ ਨੇ ਉਹ ਵੀ ਸਾਰੀਆਂ ਖਤਮ ਤੇ ਜਾਓ ਜਿਹੜਾ ਕੁਝ ਕਰਨਾ ਕਰ ਮੈਂ ਨਹੀਂ ਡਰਦਾ ਜਦੋਂ ਅਸੀਂ ਇਹਦੀ ਚੀਜ਼ ਐਤਲੀ ਵੀ ਕੀਤਾ ਉਹਨਾਂ ਨੂੰ ਵੀ ਜੇ ਤੁਸੀਂ ਕਹਿੰਦੇ ਵੀ ਮੀਟਿੰਗ ਕਰ ਰਹੇ ਆਪਾਂ ਮੀਟਿੰਗ ਦਿੰਨੇ ਆ ਵੀ ਤੁਸੀਂ ਮੀਟਿੰਗ ਦਿੰਦੀਓ ਜਦੋਂ ਜਦੋਂ ਅਸੀਂ ਪ੍ਰੋਗਰਾਮ ਰੱਖਦੇ ਆ ਜਦੋਂ ਇਸ ਗੱਲ ਤੇ ਉਹ ਤੜਕ ਗਿਆ ਵੀ ਅਸੀਂ ਮੈਂ ਸਭ ਤੋਂ ਡਰਦੇ ਨੇ ਮੀਟਿੰਗ ਨਹੀਂ ਦਿੱਤੀ ਕਦੇ ਸਰਕਾਰਾਂ ਜਨਤਕ ਲੀਡਰਾਂ ਤੋਂ ਜਨਤਕ ਜਥੇਬੰਦੀ ਤੋਂ ਡਰਦੀਆਂ ਹੁੰਦੀਆਂ ਨੇ ਇਸ ਕਰਕੇ ਭਰਾਓ ਇਹ ਨਾ ਕਹਿਣ ਤੋਂ ਗੱਲ ਤੋੜਨ ਤੋਂ ਬਾਅਦ ਅੱਜ ਸਵੇਰੇ ਵੱਡੀ ਪੱਧਰ ਤੇ ਛਾਪੇਮਾਰੀ ਕਰਕੇ ਜਿਹਨੇ ਲਗਭਗ 10 ਵਹੀਕਲ ਮੇਰੇ ਆਏ ਨੇ ਰਾਤ ਨੂੰ ਸੈਂਕੜਿਆਂ ਚ ਕਿਸਾਨਾਂ ਲਗਭਗਾਂ ਦੇ ਘਰਾਂ ਦੇ ਛਾਪੇਮਾਰੀ ਕੀਤੀ ਹੈ ਦਰਜਣਾ ਕਿਸਾਨ ਗਿਰਫਤਾਰ ਚਿੱਤੇ ਨੇ ਜਿਹੜੀ ਉਹੀ ਕਾਲਪੂ ਵਾਲਾ ਹਾਲਤ ਬਣਾਇਆ ਹੋਇਆ ਇਸ ਹਾਲਤ ਚ ਮੈਂ ਐਸਕੇਐਮ ਦੇ ਆਗੂ ਹੁੰਦਾ ਹੋਇਆ ਸਾਰੀਆਂ ਇਸਕੀਮਾਂ ਦੇ ਜੱਥੇ ਬੰਦਿਆਂ ਨੂੰ ਬੇਨਤੀ ਕਰਦਾ ਕਿ ਅੱਜ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕੀਆਂ ਜਾਣ ਇਹ ਰੋਸ ਪ੍ਰਗਟਾਵਾ ਕੀਤਾ ਜਾਵੇ ਉਹਨਾਂ ਦੇ ਪੂਤਲੇ ਫੂਕੀ ਜਾਣ ਤੇ ਕੱਲ ਦੀ ਤਿਆਰੀ ਕਰੋ ਕੱਲ ਵਾਸਤੇ ਬੰਦਿਆਂ ਨੂੰ ਇਕੱਠੇ ਕਰੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ 34 ਸੈਕਟਰ ਦੇ ਵਿੱਚ ਕੋਈ ਜਗ੍ਹਾ ਲਾੜ ਕੇ ਸਾਨੂੰ ਆਪਦਾ ਪ੍ਰਦਰਸ਼ਨ ਕਰਨ ਦਿਓ ਇਹ ਜਮੂਰੀ ਹੱਤ ਦੀ ਬਹਾਲੀ ਨੂੰ ਨਾ ਖੋ ਤੁਹਾਨੂੰ ਅਸੀਂ ਬੇਨਤੀ ਕਰਦੇ ਆਂ ਵੀ ਤੁਸੀਂ ਸਾਨੂੰ ਥਾਂ ਦਿਓ ਨਾਂ ਬਣਦੀ ਹਾਲਤ ਦੇ ਵਿੱਚ ਕੀ ਕਰਨਾ ਹੈ ਕੀ ਨਹੀਂ ਕਰਨਾ ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆਂ ਵੀ ਤੁਸੀਂ ਆਪਦੀ ਤਿਆਰੀ ਕਰੋ ਉਹ ਫੈਸਲਾ ਅਸੀਂ ਤੁਹਾਨੂੰ ਸ਼ਾਮ ਨੂੰ ਦੱਸਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ